ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ ਇੱਕ ਨਵੀਂ ਵੀਡੀਓ ਦੇ ਨਾਲ। ਤੇ ਆਪਣੇ ਜੀਰੀ ਦਾ ਅੱਧਾ ਦਾ ਕੰਮ ਨਿਬੜ ਗਿਆ, ਦੋ ਢਾਈ ਕਿੱਲੇ ਰਹਿ ਗਏ ਮਿੱਤਰੋ, ਅੱਜ ਉਹ ਲਾ ਦਾਂਗੇ। ਆਪਾਂ ਚੱਲਦੇ ਹਾਂ ਯਾਰਾਂ ਲਵੇ, ਆਪਣੇ ਲਵੇ, ਉਹਨਾਂ ਲਵੇ। ਵੱਟਾਂ ਪੋਚੀ ਜਾਂਦੇ ਨੇ ਉਹ, ਪਾਣੀ ਪਈ ਜਾਂਦਾ ਬਸ, ਉਹਦੀ ਕੱਦੂ ਕਰਦਾ ਉਹਦਾ, ਬਸ ਥੋੜਾ ਜਿਹਾ ਰਹਿ ਗਿਆ ਆਪਣਾ ਤਾਂ ਸਿਸਟਮ ਲਾਉਣ ਵਾਲਾ ਉਹਦਾ। ਆਹ ਕੀ ਬੀਜਿਆ ਹੋਇਆ ਯਾਰ, ਇਹਦਾ ਨਹੀਂ ਪਤਾ ਲੱਗ ਰਿਹਾ ਯਾਰ ਕੀ ਬੀਜਿਆ। ਉਹ ਲੱਗ ਰਹੇ ਨੇ ਦੋ ਜਣੇ। ਮਿੱਤਰੋ ਕੰਮ ਜੋਰਾਂ ਸ਼ੋਰਾਂ ਦਾ ਚੱਲੀ ਜਾਂਦਾ ਹੈਗਾ, ਲੇਬਰ ਵੀ ਵਿੱਚ ਹੀ ਆ, ਵਿੱਚ ਹੀ ਆਪਾਂ ਕੱਦੂ ਕਰੀ ਜਾਂਦੇ ਹੈਗੇ। ਆਹ ਬੰਗੀ ਦਾ ਗਰੰਟ ਤੁਹਾਨੂੰ ਪਤਾ ਇਹਦਾ ਤੁਰਦੀ ਹੁੰਦਾ ਹੈਗਾ, ਉੱਤੇ ਰੇਤਾ ਹੈਗਾ ਲਾਉਣ ਤੇ ਤੇ ਲੀਹਾਂ ਜਿਹੀਆਂ ਚੱਕਦੀ ਆ, ਮਹਾ ਸਾਫ ਹੋ ਜੂ, ਨਹੀਂ ਫਿਰ ਕਹੀ ਨਾਲ ਲਾਉਣੇ ਪੈਣਗੇ। ਲੇਬਰ ਦਾ ਕੰਮ ਵੀ ਚੱਲੀ ਜਾਂਦਾ ਵਿੱਚ ਹੀ। ਆਹ ਆਪਾਂ ਲਾਤੀ, ਇਹ ਚੋਂ ਪਾਣੀ ਸੁਕਾਇਆ ਜਾਣ ਕੇ ਬਈ ਝੱਗ ਨਾਲ ਦੱਬ ਲਈ ਉਹ ਦੇਖੋ, ਕਿਤੇ ਕਹਿ ਦੋ ਪਾਣੀ ਦਾ ਨਹੀਂ ਹੈ ਜੀਰੀ ਚ ਲਾਉਣ ਤੇ ਜ਼ੋਰ ਦੇ ਰੱਖਿਆ। ਇਹ ਸੁਕਾ ਕੇ ਆ ਡਾਲ ਚ ਸਾਰੀ ਚੱਲ ਨਹੀਂ, ਇਹ ਸਾਰੇ ਮੱਚਦੇ ਆ। ਦੇਖੋ ਨੀਚੇ ਦੱਬ ਗਈ ਝੱਗ ਬਹੁਤ ਸੀ। ਇਹ ਸਕੀਮਾਂ ਲਾਉਣੀਆਂ ਪੈਂਦੀਆਂ ਨੇ, ਜਿਹੜਾ ਤੁਹਾਡਾ ਯਾਰ ਹੀ ਲਾਉਂਦਾ ਸਕੀਮ, ਇਹ ਸਕੀਮ ਹੀ ਹੁੰਦੇ ਨੇ। ਬਸ ਉਹ ਲੀ ਹੀ ਰਹਿ ਗਈ ਇੱਕੋ ਦੇਖੋ, ਇਹਨੂੰ ਵੀ ਲਵੇਟ ਦਾਂਗੇ ਹੁਣ ਵਿੱਚ। ਉਹ ਵੀ ਮਿੱਤਰੋ ਚੌਥੀ ਵਾਰੀ ਤੇਲ ਪਵਾ ਰਿਹਾ ਹੁਣ, ਤਿੰਨ ਢੋਲ ਫੂਕਤੇ, ਤੇਲ ਹੀ ਬੜਾ ਮੱਚਦਾ ਡੀਜ਼ਲ। ਚੌਥੀ ਵਾਰੀ ਆ ਗਈ ਦੇਖੋ ਗੱਡੀ ਉਹਦੀ ਆ ਜਾਂਦੀ ਆ ਬਾਹਰ ਚ, ਭਰਾ ਲੈਣੇ ਆਗੇ, ਕੱਢ ਦਿੰਦੇ ਆ ਤੇਲ ਇਹਦੇ ਵਿੱਚ ਦੀ, ਫੂਕ ਦਿੰਦੇ ਆ, ਫੇਰ ਭਰਾ ਲੈਂਦੇ ਆ ਟੈਂਕੀ, ਫੇਰ ਫੂਕ ਦਿੰਦੇ ਆ। ਤੇਲ ਦਾ ਖਰਚਾ ਬਹੁਤ ਹੁੰਦਾ, ਪੰਜਾਹ ਹਜ਼ਾਰ ਰੁਪਏ ਦਾ ਤੇਲ ਹੀ ਫੂਕਤਾ ਸੀ ਹਨਾ ਜੀ। ਓਏ ਮੈਂ ਪੰਜਾਹ ਹਜ਼ਾਰ ਦਾ ਤੇਲ ਹੀ ਫੂਕਤਾ। ਮੱਚਦੀ ਵਾਲਾ ਬਈ ਕਰੇਗੀ ਹਨਾ। ਅਗਲਾ ਕਹਿੰਦਾ ਖੇਤੀ ਕਰਨੀ ਸੌਖੀ ਹੈ, ਬਹੁਤ ਚਾਹੀਦਾ ਕੰਮ ਹੈ। ਮਿੱਤਰੋ ਆਪਾਂ ਲੱਗ ਗਏ ਪੰਪ ਵਾਲਿਆਂ ਨਾਲ, ਹੁਣ ਤੇਲ ਪਾਉਣ ਚੱਲ ਪਏ ਵਾਹਾਂ ਰੂਟ ਤੇ ਹਨਾ ਬਾਈ। ਹੂੰ ਹੂੰ ਹੁਣ ਇੱਧਰ ਰਿਹਾ ਕਰਾਂਗੇ। ਲੋ ਵੀ ਮਿੱਤਰੋ ਜੀਰੀ ਦਾ ਕੰਮ ਹੋ ਗਿਆ ਫਾਈਨਲ। ਆਹ ਮੁੰਡਾ ਬਹੁਤ ਕੱਬਾ ਹੈ, ਇਹ ਕਹਿੰਦਾ ਕਰੰਡੀ ਨਾਲ ਪੋਚ ਹਨਾ, ਕਰੰਡੀ ਨਾਲ ਪੋਚੀ ਇਹਨੂੰ।
ਹਾਂ ਬਈ, ਕਰੰਡੀ ਨਾਲ ਪਹੁੰਚ ਜਾਵਾਂ।
ਅੱਛਾ ਜੀ, ਇੱਕ ਬੱਠਲ ਲਿਆਉਣੇ ਹੈਗੇ।
ਹੋਰ ਇੱਕ ਬੱਠਲ ਲਿਆਉਂਦੇ ਆ, ਇੱਕ ਕਰੰਡੀ ਲਿਆਉਂਦੇ ਆ, ਕਈ ਹੈਗੀ ਆਪਣੇ ਕੋਲੇ।
ਹਾਂ ਸਹੀ ਗੱਲ ਹੈ, ਉਹਦੇ ਨਾਲ ਜਮਾ ਐਨ ਗੁਣੀਆਂ ਚ ਕਰਕੇ ਪੋਚ ਦਾਂਗੇ। ਇੱਕ ਉਹ ਲਿਆਵਾਂ, ਸੂਤ ਲਿਆਵਾਂਗੇ ਨਾ, ਕੱਲ ਬਣ ਜੂਗੀ ਫਿਰ।
ਜਮਾ ਬਈ ਜਮਾ ਜਮਾ।
ਹਾਂ, ਮਿਹਨਤੀ ਬਹੁਤ ਆਂਗੇ, ਸਹੀ ਗੱਲ ਹੈ। ਮਿਹਨਤ ਤਾਂ ਬੋਲਦੀ ਆਪਣੀ, ਸਾਰੇ ਪਿੰਡ ਤੋਂ ਪਹਿਲਾਂ ਜੀਰੀ ਲਾਤੀ।
ਹੋਰ ਪਾਣੀ ਕੱਦੂ 'ਚ ਐ ਪਾ ਰੱਖਾ ਜਿਵੇਂ ਸਵੀਮਿੰਗ ਪੂਲ ਬਣਾਇਆ ਹੋਵੇ।
ਸਹੀ ਗੱਲ ਆ, ਦੇਖ ਪਾਣੀ ਫੁੱਲ ਹੈਗਾ, ਸਵੀਮਿੰਗ ਪੂਲ ਵਾਲਾ ਕੰਮ ਹੀ ਕਰਿਆ ਪਿਆ।
ਇੱਕ ਕਿਸ਼ਤੀ ਲਿਆ ਕੇ ਛੱਡਾਂਗੇ ਵਿੱਚ ਹੁਣ, ਇਹਦਾ ਡੁੱਬ ਡੁੱਬ ਨਾ ਜਾਈਏ।
ਹਾਂ, ਇੱਕ ਕਿਸ਼ਤੀ ਨੇ, ਸਹੀ ਗੱਲ ਹੈ, ਕਿਤੇ ਡੁੱਬ ਜੀਏ, ਕਿਸ਼ਤੀ 'ਚ ਬੈਠ ਕੇ ਲਾਵਾਂਗੇ ਕਿਤੇ ਨਾ।
ਹੋਰ।
ਚਲੋ ਮਿੱਤਰੋ ਪੋਚ ਦੀਏ, ਦਿਖਾਉਣਾ ਤੁਹਾਨੂੰ ਫਿਰ ਪੋਚ ਕੇ ਵੱਟ ਆਪਣੀ। ਆਹ ਟਰੈਕਟਰ ਕੱਢਦੇ ਆਪਾਂ ਬਾਹਰ, ਖੜੀ ਵਾਲਾ ਹੁੰਦਾ ਝੋਟਾ। ਸਟਾਈਲ ਦੇਖੋ, ਹਾਂ ਕੱਢ ਲੈਣਾ ਬਾਰੇ ਇੰਨਾ ਨਹੀਂ ਮਸਾ ਸੀਗਾ ਮਿੱਤਰੋ। ਦੇਖੋ ਤਜਰਬਾ ਹੈ ਮਿੱਤਰੋ, ਤਜਰਬਾ, ਤਜਰਬਾ ਬੋਲਦਾ ਤਜਰਬਾ, ਕੋਈ ਕੁਛ ਕਹੀ ਜਾਵੇ। ਹੁਣ ਆਪਾਂ ਕਰ ਦਿਆਂਗੇ ਸੜਕ ਦੀ ਸਫਾਈ, ਦੇ ਤੁਹਾਨੂੰ ਦਿਖਾਉਣੇ ਹੈਗੇ ਸੜਕ ਤੇ ਉਹਦਾ ਕੱਖ ਕੱਲਾ ਵਾਲਾ ਤੇ ਕਈ ਨਾਲ ਉੱਚਾ ਉੱਚਾ ਫੇਰਦਾ ਰੋਟਾਵੇਟਰ, ਇੰਨੇ ਨਾਲ ਮਾੜੀ ਸਾਫ ਸਫਾਈ ਹੋ ਜੂ। ਦਿਖਾਉਣਾ ਕੱਲਾ ਵਾਲਾ ਮਿੱਤਰੋ, ਇਹਨੂੰ ਲਪੇਟ ਦਿਆਂਗੇ। ਚਲੋ ਮਾਰ ਕੇ ਦਿਖਾਉਣਾ ਤੁਹਾਨੂੰ ਇਹ, ਫਿਰ ਮਾੜਾ ਇੱਧਰ ਸੜਕ 'ਚ ਵੱਜਦਾ। ਕਰਤਾ ਸਾਫ ਆਪਾਂ ਨੇ, ਕਿਹੜਾ ਮੋਟਾ ਮੋਟਾ ਹੋ ਗਿਆ ਸਾ, ਕਈ ਵਾਰ ਸੱਪ ਸਬੂਤੀ ਬੈਠੀ ਹੁੰਦੀ ਬਈ ਇਹ 'ਚ। ਹੁਣ ਮੋਟਰ ਆਪਣੇ ਇੱਧਰ ਛੱਡਤੀ ਆਪਣੇ ਉੱਪਰ ਪਟੇ 'ਚ। ਜੀਰੀ 'ਚ ਪਾਣੀ ਨਹੀਂ ਹੈਗਾ, ਸੁਕਾ ਕੇ ਰੱਖੀ ਹੈ ਦੇਖੋ। ਇਹਦਾ ਸੁਕਾਉਣ ਦਾ ਕਾਰਨ ਆ ਬਈ ਝੱਗ, ਉਹ ਕੁੰਡੀਆਂ ਹੀ ਤੁਹਾਨੂੰ ਪਤਾ ਦੱਬ ਲੈਂਦੀਆਂ ਨੇ ਬਈ। ਕਿਹੜਾ ਦਵਾਈ ਦਵਾਈ ਛੱਡਤੀ ਤੇ ਇਸਨੇ, ਫੇਰ ਸੁਕਾ ਦਾ ਪਾਣੀ। ਹੁਣ ਲਾਉਣੇ ਇਹਦੇ ਨੱਕ, ਹੁਣ ਡੱਕ ਦਾਂਗੇ ਇਹਨੂੰ, ਇੱਥੇ ਵੜ ਦਾਂਗੇ। ਅੱਗੇ ਦਾ ਨੱਕਾ ਲੱਗੀ ਹੋਇਆ, ਇਹ ਕੋਲੇ ਵੱਢਾਂਗੇ, ਇੱਥੇ ਵੜ ਦਿੰਦੇ ਚਲੋ।